ਪੰਜਾਬ ਦੇ ਵਿੱਚ ਚੁਟਕਲਾ ਬਣ ਗਿਆ ਕਿ ਕੁਝ ਦਹਾਕੇ ਪਹਿਲਾਂ ਤੱਕ ਮਾਪੇ ਧੀਆਂ ਪੁੱਤਾਂ ਨੂੰ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜਿੱਥੇ ਅਸੀਂ ਚਾਹਾਂਗੇ ਤੁਹਾਡਾ ਵਿਆਹ ਉੱਥੇ ਕਰਨਾ, ਜਿੱਥੇ ਵਿਚੋਲਾ ਦੱਸ ਪਾਊਗਾ ਵਿਆਹ ਤੁਹਾਡਾ ਉੱਥੇ ਕਰਨਾ, ਤੁਹਾਨੂੰ ਅਸੀਂ ਜੰਮਿਆ, ਸਾਡਾ ਇਹ ਫਰਜ਼ ਬਣਦਾ ਕਿ ਤੁਹਾਨੂੰ ਚੰਗੇ ਥਾਂ ਦੇ ਉੱਤੇ ਵਿਆਹੀਏ, ਇਸ ਕਰਕੇ ਤੁਸੀਂ ਚੁੱਪ ਚਪੀਤੇ ਉੱਥੇ ਵਿਆਹ ਕਰਵਾ ਲੈਣਾ ਜਿੱਥੇ ਅਸੀਂ ਚਾਹੁੰਦੇ ਹਾਂ, ਅਸੀਂ ਤੁਹਾਡੀਆਂ ਖੁਸ਼ੀਆਂ ਦਾ ਖਿਆਲ ਰੱਖਾਂਗੇ। ਸਮਾਂ ਬਦਲਿਆ, ਉਸ ਤੋਂ ਬਾਅਦ ਧੀਆਂ ਪੁੱਤਾਂ ਨੇ ਆਪਣੀ ਇੱਛਾ ਜ਼ਾਹਰ ਕਰਨੀ ਸ਼ੁਰੂ ਕਰਤੀ ਕਿ ਮੈਂ ਫਲਾਣੇ ਨੂੰ ਪਿਆਰ ਕਰਦੀ ਹਾਂ, ਮੈਂ ਫਲਾਣੇ ਨੂੰ ਪਿਆਰ ਕਰਦਾ। ਤੇ ਮਾਪਿਆਂ ਨੇ ਮਜਬੂਰੀ ਦੇ ਵਿੱਚ ਇਹ ਗੱਲ ਕਹਿਣੀ ਸ਼ੁਰੂ ਕਰਤੀ ਕਿ ਚਲੋ ਠੀਕ ਆ, ਪਰ ਉਹ ਹੈ ਕਿਹੜੇ ਭਾਈਚਾਰੇ ਦੇ ਵਿੱਚੋਂ, ਕਿਹੜੇ ਧਰਮ ਦੇ ਵਿੱਚੋਂ, ਕਿਹੜੀ ਜਾਤ ਦੇ ਵਿੱਚੋਂ, ਤੇ ਫਿਰ ਚਲੋ ਉੱਥੇ ਵਿਆਹ ਹੋਣ ਲੱਗ ਪਏ। ਫਿਰ ਮਾਹੌਲ ਥੋੜ੍ਹਾ ਜਿਹਾ ਹੋਰ ਖੁੱਲ੍ਹਿਆ ਤੇ ਮਾਪੇ ਮੰਨਣ ਲੱਗ ਪਏ ਉਵੇਂ ਹੀ ਜਿਵੇਂ ਧੀਆਂ ਪੁੱਤਾਂ ਨੇ ਕਿਹਾ, ਜਿਵੇਂ ਕਿ ਅੱਜ ਕੱਲ੍ਹ ਚੱਲਦਾ ਵੀ ਆ। ਪਰ ਹੁਣ ਮਾਪੇ ਇਹ ਗੱਲ ਕਹਿੰਦੇ ਆ ਵੀ ਧੀਏ ਤੂੰ ਜਿੱਥੇ ਕਹੇਂਗੀ ਵਿਆਹ ਕਰਵਾ ਲਾ, ਪੁੱਤ ਤੂੰ ਜਿੱਥੇ ਕਹੇਂਗਾ ਵਿਆਹ ਕਰਵਾ ਲਾ, ਪਰ ਪੁੱਤ ਨੂੰ ਕਹਿੰਦੇ ਵੀ ਤੂੰ ਵਿਆਹ ਕੁੜੀ ਨਾਲ ਹੀ ਕਰਵਾਈਂ। ਕੁੜੀ ਨੂੰ ਇਹ ਗੱਲ ਕਹਿੰਦੇ ਵੀ ਧੀਏ ਤੂੰ ਵਿਆਹ ਮੁੰਡੇ ਨਾਲ ਹੀ ਕਰਵਾਈਂ, ਇਹ ਨਾ ਹੋਵੇ ਕਿ ਮੁੰਡਾ ਮੁੰਡੇ ਨਾਲ ਤੇ ਕੁੜੀ ਕੁੜੀ ਨਾਲ ਜਿਵੇਂ ਅੱਜ ਕੱਲ੍ਹ ਵਿਆਹ ਕਰਵਾਉਂਦੇ ਆ, ਉਹੋ ਜਿਹਾ ਕੋਈ ਚੱਕਰ ਨਾ ਹੋਵੇ। ਇਹ ਗੱਲਾਂ ਹੁਣ ਪੰਜਾਬ ਦੇ ਵਿੱਚ ਕਿਉਂ ਪੈਦਾ ਹੋਈਆਂ? ਕਿਉਂਕਿ ਇੱਥੇ ਰਵੀ ਰੀਆ ਬਣ ਜਾਂਦਾ, ਆਕਾਸ਼ ਅਲੀਸ਼ਾ ਬਣ ਜਾਂਦਾ। ਤੁਹਾਨੂੰ ਸ਼ਾਇਦ ਇਹ ਖਬਰ ਚੇਤੇ ਨਾ ਹੋਵੇ, ਪਿਛਲੇ ਦਿਨੀਂ ਫਿਲੌਰ ਦੇ ਵਿੱਚ ਇੱਕ ਮੁੰਡੇ ਨੇ ਨਗਨ ਅਵਸਥਾ ਦੇ ਵਿੱਚ ਪੂਰੇ ਲੀੜੇ ਲਾਹ ਕੇ ਬਿਲਕੁਲ ਨੰਗਾ ਹੋ ਕੇ ਤੇ ਮੁਹੱਲੇ ਦੇ ਵਿੱਚ ਗੇੜਾ ਕੱਢਿਆ ਸੀ ਤੇ ਲੋਕਾਂ ਨੇ ਉਹਦੀ ਵੀਡੀਓ ਬਣਾ ਕੇ, ਮੁਹੱਲਾ ਵਾਸੀਆਂ ਨੇ ਵੀਡੀਓ ਬਣਾ ਕੇ ਪੁਲਿਸ ਨੂੰ ਸੌਂਪੀ। ਇਸ ਕਰਕੇ ਸੌਂਪੀ ਵੀ ਇਹਦੇ ਕਰਕੇ ਸਾਡੇ ਮੁਹੱਲੇ ਦਾ, ਸਾਡੇ ਘਰਾਂ ਦਾ ਮਾਹੌਲ ਖਰਾਬ ਹੁੰਦਾ। ਅਸਲ ਦੇ ਵਿੱਚ ਇਸ ਮੁਹੱਲੇ ਦਾ ਆਕਾਸ਼ ਲਿੰਗ ਪਰਿਵਰਤਨ ਕਰਕੇ, ਸੈਕਸ ਚੇਂਜ ਕਰਵਾ ਕੇ ਅਲੀਸ਼ਾ ਬਣ ਗਿਆ। ਉਹ ਇਹ ਗੱਲ ਕਹਿੰਦਾ ਜੀ ਕਿ ਮੈਨੂੰ ਬਚਪਨ ਤੋਂ ਫੀਲ ਹੁੰਦਾ ਸੀ, ਮਹਿਸੂਸ ਹੁੰਦਾ ਸੀ ਕਿ ਮੈਂ ਕੁੜੀ ਹਾਂ, ਮੈਂ ਮੁੰਡਾ ਨਹੀਂ ਹਾਂ। ਉਹਨੇ ਜੀ ਕੁੜੀ ਬਣ ਕੇ ਤੇ ਕੁੜੀਆਂ ਵਾਂਗੂ ਵਿਚਰਨਾ ਸ਼ੁਰੂ ਕਰਤਾ, ਉਹਨੇ ਫੋਟੋ ਸ਼ੂਟ ਕਰਾਉਣੇ ਸ਼ੁਰੂ ਕਰਤੇ ਤੇ ਫਿਰ ਉੱਥੇ ਬਾਹਰਲੇ ਮੁੰਡੇ, ਹੋਰ ਵੱਖ-ਵੱਖ ਥਾਵਾਂ ਦੇ ਮੁੰਡੇ ਉਹਨੂੰ ਵੇਖਣ ਆਉਣ ਲੱਗ ਪਏ। ਇੱਕ ਦਿਨ ਮੁਹੱਲੇ ਦੇ ਵਿੱਚੋਂ ਕਿਸੇ ਨੇ ਉਹਨਾਂ ਮੁੰਡਿਆਂ ਨੂੰ ਕਹਿਤਾ ਵੀ ਤੁਹਾਡੇ ਕਰਕੇ ਇੱਥੇ ਗੰਦ ਪੈਂਦਾ, ਇਹਨੇ ਤਾਂ ਸ਼ਰਮ ਲਾਹੀ ਲਾਹੀ ਆ, ਮੁੰਡੇ ਤੋਂ ਕੁੜੀ ਬਣ ਗਿਆ, ਆਕਾਸ਼ ਅਲੀਸ਼ਾ ਬਣ ਗਿਆ, ਸਾਡੇ ਮੁਹੱਲੇ ਦੇ ਵਿੱਚ ਨਹੀਂ ਆਉਣਾ, ਖਬਰਦਾਰ, ਇਹ ਤਾਂ ਮੁੰਡਾ, ਇਹ ਕੁੜੀ ਹੈ ਕਦੋਂ ਆ? ਇਸ ਗੱਲ ਦਾ ਜਦੋਂ ਅਲੀਸ਼ਾ ਨੂੰ ਪਤਾ ਲੱਗਾ, ਯਾਨੀ ਕਿ ਆਕਾਸ਼ ਨੂੰ ਪਤਾ ਲੱਗਾ, ਤੇ ਉਹਨੇ ਗੁੱਸਾ ਬਹੁਤ ਮਨਾਇਆ ਤੇ ਉਹਨੇ ਪੂਰੇ ਲੀੜੇ ਆਪਦੇ ਲਾਹ ਤੇ ਤੇ ਇਹ ਗੱਲ ਕਹਿਣੀ ਸ਼ੁਰੂ ਕਰਤੀ ਵੀ ਅੱਜ ਮੈਨੂੰ ਸਾਰਾ ਮੁਹੱਲਾ ਚੈੱਕ ਕਰ ਲਓ ਵੀ ਭਾਈ ਮੈਂ ਮੁੰਡਾ ਕਿ ਹੁਣ ਕੁੜੀ ਆ। ਲੋਕਾਂ ਨੇ ਫਿਰ ਵੀਡੀਓ ਬਣਾ ਕੇ ਪੁਲਿਸ ਨੂੰ ਦਿੱਤੀ ਤੇ ਲੋਕਾਂ ਨੇ ਗੱਲ ਕਹੀ ਆ ਕਿ ਸਾਡੇ ਘਰਾਂ ਦੇ ਉੱਤੇ, ਸਾਡੇ ਬੱਚਿਆਂ ਦੇ ਉੱਤੇ ਵੀ ਇਹਦਾ ਅਸਰ ਪੈਂਦਾ। ਹੁਣ ਪੁਲਿਸ ਇਹਦੇ ਉੱਤੇ ਕੀ ਕਾਰਵਾਈ ਕਰਦੀ ਹੈ, ਰੱਬ ਜਾਣੇ। 2022 ਦੀ ਗੱਲ ਆ, ਇੱਕ ਮੁੰਡਾ ਰਵੀ, ਉਹ ਕਿਸੇ ਦੇ ਸੰਪਰਕ ਦੇ ਵਿੱਚ ਆਇਆ, ਉਹਦਾ ਕੋਈ ਦੋਸਤ ਬਣ ਗਿਆ, ਜਿਵੇਂ ਮੁੰਡੇ ਮੁੰਡੇ ਦੋਸਤ ਬਣਦੇ ਆ। ਫਿਰ ਇੱਕ ਦਿਨ ਉਹਨੂੰ ਫੀਲ ਹੋਇਆ ਜੀ ਕਿ ਮੈਂ ਰਵੀ ਨਹੀਂ ਆ, ਮੈਂ ਤਾਂ ਕੁੜੀ ਆ। ਤੇ ਜਿਹਦੇ ਨਾਲ ਉਹਦੀ ਦੋਸਤੀ ਸੀ, ਅਰਜੁਨ ਦੇ ਨਾਲ, ਉਹਨੇ ਇਹ ਗੱਲ ਕਹੀ ਕਿ ਭਾਈ ਜੇਕਰ ਤੂੰ ਆਪਣਾ ਸੈਕਸ ਚੇਂਜ ਕਰਵਾ ਲੇ, ਜੇਕਰ ਤੂੰ ਕੁੜੀ ਬਣ ਜੇ ਤੇ ਫਿਰ ਮੈਂ ਤੇਰੇ ਨਾਲ ਵਿਆਹ ਕਰਵਾ ਲੂੰ। ਉਹ ਰਵੀ ਸੈਕਸ ਚੇਂਜ ਕਰਵਾ ਕੇ ਰੀਆ ਬਣ ਗਿਆ ਤੇ ਫਿਰ ਦੋਵਾਂ ਨੇ ਵਿਆਹ ਕਰਵਾ ਲਿਆ ਤੇ ਬਾਅਦ ਦੇ ਵਿੱਚ ਰਵੀ ਉਰਫ ਰੀਆ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ ਕਿ ਹੁਣ ਮੇਰਾ ਸਹੁਰਾ ਪਰਿਵਾਰ ਮੈਨੂੰ ਰੱਖ ਕੇ ਰਾਜ਼ੀ ਨਹੀਂ ਆ, ਇਸ ਕਰਕੇ ਇਹਨਾਂ ਦੇ ਉੱਤੇ ਬਣਦੀ ਸਰਦੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਇਨਸਾਫ ਦਿਵਾਇਆ ਜਾਵੇ। 2022 ਦੇ ਵਿੱਚ ਹੀ ਬਠਿੰਡਾ ਦੇ ਇੱਕ ਪੁਲਿਸ ਥਾਣੇ ਦੀ ਔਰਤ ਕਾਂਸਟੇਬਲ ਨੇ ਆਪਣਾ ਲਿੰਗ ਚੇਂਜ ਕਰਵਾ ਕੇ ਤੇ ਬਾਅਦ ਦੇ ਵਿੱਚ ਆਪਦੇ ਅਧਿਕਾਰੀਆਂ ਨੂੰ ਕਿਹਾ ਕਿ ਮੈਂ ਹੁਣ ਔਰਤ ਨਹੀਂ ਆ, ਹੁਣ ਮੈਂ ਮਰਦ ਆ, ਇਸ ਕਰਕੇ ਜਿਹੜਾ ਮੇਰਾ ਪ੍ਰੋਫਾਈਲ ਆ, ਜਿਹੜੀ ਮੇਰੀ ਨੌਕਰੀ ਵਾਲੇ ਕਾਗਜ਼ਾਤ ਆ, ਉਹਦੇ ਵਿੱਚ ਜਿੱਥੇ ਲਿੰਗ ਔਰਤ ਭਰਿਆ ਸੀ ਉੱਥੇ ਹੁਣ ਮਰਦ ਲਿਖਿਆ ਜਾਵੇ। ਤੇ ਪੁਲਿਸ ਇਸ ਝੰਜਟ ਦੇ ਵਿੱਚ ਪੈ ਗਈ ਵੀ ਭਾਈ ਆ ਬਣ ਕੀ ਗਿਆ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸੀਨੀਅਰ ਅਧਿਕਾਰੀਆਂ ਦੇ ਕੋਲੋਂ, ਕਾਨੂੰਨੀ ਮਾਹਰਾਂ ਦੇ ਕੋਲੋਂ ਰਾਏ ਲੈ ਕੇ ਤੇ ਫਿਰ ਅਸੀਂ ਇਹ ਕੁਝ ਕਰਾਂਗੇ, ਸਾਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਆ। ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ ਆ, ਪੂਰੇ ਭਾਰਤ ਦੇ ਵਿੱਚ ਤੇ ਕੁੱਲ ਦੁਨੀਆ ਦੇ ਵਿੱਚ ਬਣੀ ਕੀ ਜਾਂਦਾ, ਸਵਾਲਾਂ ਦਾ ਸਵਾਲ ਇਹ ਆ। ਵੈਸੇ ਅਸੀਂ ਮਹਾਨਗਰਾਂ ਦੇ ਵਿੱਚ ਇਹੋ ਜਿਹੀ ਗੱਲ ਪੜ੍ਹਦੇ ਸੁਣਦੇ ਦੇਖਦੇ ਰਹੇ ਹਾਂ ਹੁਣ ਤੱਕ, ਕਈ ਦਹਾਕੇ ਪਹਿਲਾਂ ਹੀ ਦੇਖਣੀ ਸ਼ੁਰੂ ਕਰਤੀ ਸੀ ਵੀ ਮੁੰਡੇ ਕੁੜੀਆਂ ਵਾਲਾ ਵਿਹਾਰ ਕਰਦੇ, ਕੁੜੀਆਂ ਮੁੰਡਿਆਂ ਵਾਲਾ ਵਿਹਾਰ ਕਰਦੀਆਂ ਤੇ ਕੁੜੀ ਕੁੜੀ ਨਾਲ ਰਹੀ ਜਾਂਦੀ ਹੈ, ਮੁੰਡਾ ਮੁੰਡੇ ਨਾਲ ਰਹੀ ਜਾਂਦਾ। ਇਹ ਹਾਰਮੋਨ ਦੀ ਤਬਦੀਲੀ ਆ, ਇਹ ਲੱਛਣਾਂ ਦੀ ਤਬਦੀਲੀ ਆ, ਇਹ ਸੋਸ਼ਲ ਮੀਡੀਆ ਦੇ ਕਰਕੇ ਆ ਜਾਂ ਅਚਾਨਕ ਹੀ ਕੁਝ ਹੋਰ ਹੋ ਜਾਂਦਾ ਜਿਹੜਾ ਕਿ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ। ਪਰਿਵਾਰਕ ਮੈਂਬਰਾਂ ਦਾ ਕੀ ਕਸੂਰ ਆ ਤੇ ਪਰਿਵਾਰਕ ਮੈਂਬਰ ਜਿਹੜੇ ਮੁੰਡੇ ਕੁੜੀਆਂ ਬਣ ਕੇ ਵਿਚਰਦੇ ਆ, ਉਹਨਾਂ ਦੇ ਪਰਿਵਾਰਕ ਮੈਂਬਰ ਕੀ ਮਹਿਸੂਸ ਕਰਦੇ ਹੋਣਗੇ, ਇਹ ਵੀ ਇੱਕ ਬਹੁਤ ਵੱਡਾ ਸਵਾਲ ਆ। ਮਾਹਰਾਂ ਦਾ ਇਹ ਕਹਿਣਾ ਕਿ ਇਹੋ ਜਿਹੇ ਲੋਕ ਅੱਲ੍ਹੜ ਉਮਰ ਦੇ ਵਿੱਚ ਫੀਲ ਕਰਨ ਲੱਗ ਜਾਂਦੇ ਆ ਕਿ ਮੈਂ ਕੁੜੀ ਨਹੀਂ ਹਾਂ, ਮੈਂ ਮੁੰਡਾ ਹਾਂ, ਮੈਂ ਮੁੰਡਾ ਨਹੀਂ ਹਾਂ, ਮੈਂ ਕੁੜੀ ਹਾਂ। ਤੇ ਜਦੋਂ ਇਹ ਸੈਕਸ ਚੇਂਜ ਕਰਵਾਉਂਦੇ ਆ, ਇਹ ਇੱਕ ਬਹੁਤ ਮੁਸ਼ਕਲ ਪ੍ਰਕਿਰਿਆ ਹੁੰਦੀ ਆ। ਪਰ ਕੀ ਪੰਜਾਬ ਦੀਆਂ ਖੁਰਾਕਾਂ ਦੇ ਵਿੱਚ ਕੋਈ ਕਮੀ ਆ ਗਈ? ਪੰਜਾਬ ਦੇ ਆਦਤਾਂ ਦੇ ਵਿੱਚ, ਸਿਧਾਂਤਾਂ ਦੇ ਵਿੱਚ, ਕਿਰਦਾਰਾਂ ਦੇ ਵਿੱਚ ਕੋਈ ਸਮੱਸਿਆ ਆ ਗਈ ਕਿ ਅੱਜ ਕੀ ਤੋਂ ਕੀ ਬਣੀ ਜਾਂਦਾ? ਤੁਹਾਨੂੰ ਚੇਤੇ ਹੋਣਾ ਇਸੇ ਸਾਲ ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਪਾਰਕ ਦੇ ਵਿੱਚ ਗੇ ਪ੍ਰਾਈਡ ਪਰੇਡ ਰੱਖਣ ਦਾ ਐਲਾਨ ਕੀਤਾ ਗਿਆ ਸੀ ਵੀ ਉਹ ਕਹਿੰਦੇ ਜੀ ਸਾਨੂੰ ਗੇ ਹੋਣ ਦੇ ਉੱਤੇ ਪ੍ਰਾਊਡ ਆ ਤੇ ਅਸੀਂ ਪ੍ਰਾਈਡ ਪਰੇਡ ਰੱਖਣੀ ਆ। ਪਰ ਇਹਦੇ ਉੱਤੇ ਸਿੱਖ ਜਥੇਬੰਦੀਆਂ ਨੇ ਵਿਰੋਧ ਬਹੁਤ ਕੀਤਾ ਸੀ ਤੇ ਉਸ ਤੋਂ ਬਾਅਦ ਜਦੋਂ ਵਿਵਾਦ ਵਧਿਆ ਤੇ ਫਿਰ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਕਿ ਇਹ ਪਰੇਡ ਰੱਖਣ ਦੀ ਗੱਲ ਕਹੀ ਸੀ, ਪਰੇਡ ਕਰਨ ਦੀ ਗੱਲ ਕਹੀ ਸੀ, ਉਹਨਾਂ ਨੇ ਆਪਣੀ ਪਰੇਡ ਵਾਪਸ ਲੈ ਲਈ। ਉਹਨਾਂ ਨੇ ਕਿਹਾ ਜੀ ਕਿ ਅਸੀਂ ਨਹੀਂ ਕੱਢਾਂਗੇ ਜੇਕਰ ਸਮਾਜ ਦੇ ਵਿੱਚ ਕੋਈ ਦਿੱਕਤ ਪੈਦਾ ਹੁੰਦੀ ਹੈ ਤਾਂ। ਸਵਾਲ ਫਿਰ ਇੱਥੇ ਪੈਦਾ ਹੁੰਦਾ ਕਿ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਦੀ ਗਿਣਤੀ ਦੇ ਵਿੱਚ ਇੱਕਦਮ ਇਜ਼ਾਫਾ ਕਿਉਂ ਹੋਇਆ? ਪੰਜਾਬ ਦੇ ਮੁੰਡੇ ਇੱਕਦਮ ਕੁੜੀਆਂ ਬਣਨ ਵੱਲ ਕਿਉਂ ਵਧੇ ਤੇ ਕੁੜੀਆਂ ਇੱਕਦਮ ਕਿਉਂ ਮਹਿਸੂਸ ਕਰਨ ਲੱਗ ਪਈਆਂ ਕਿ ਅਸੀਂ ਮੁੰਡੇ ਹਾਂ? ਆਪਾਂ ਪਹਿਲਾਂ ਵੀ ਦੇਖਦੇ ਸੀ ਪਿੰਡਾਂ ਦੇ ਵਿੱਚ ਕੋਈ ਨਾ ਕੋਈ 2, 4, 5 ਪਿੰਡਾਂ ਬਾਅਦ ਕੋਈ ਨਾ ਕੋਈ ਇਹੋ ਜਿਹਾ ਬੰਦਾ ਹੁੰਦਾ ਸੀ ਜਿਹਦੀਆਂ ਕੁਝ ਕੁ ਆਦਤਾਂ ਦੇ ਕਰਕੇ ਉਹਨੂੰ ਲੋਕ ਚਿੜਾਉਂਦੇ ਹੁੰਦੇ ਸੀ, ਉਹਦੇ ਉੱਤੇ ਚੋਭਾਂ ਵੀ ਲਾਉਂਦੇ ਹੁੰਦੇ ਸੀ, ਉਹਨੂੰ ਆਰ ਵੀ ਲਾਉਂਦੇ ਹੁੰਦੇ ਸੀ ਕਿ ਭਾਈ ਆ ਤੂੰ ਆ ਨਹੀਂ, ਤੂੰ ਤਾਂ ਇਹੋ ਜਿਹਾ ਬੰਦਾ, ਤੂੰ ਤਾਂ ਇਦਾਂ ਦਾ, ਤੂੰ ਤਾਂ ਇਦਾਂ ਦਾ, ਕੁਛ ਉਹਨਾਂ ਦੀ ਅੱਲ ਵੀ ਪੈ ਜਾਂਦੀ ਹੁੰਦੀ ਸੀ। ਪਰ ਅੱਜ ਦੀ ਤਰੀਕ ਦੇ ਵਿੱਚ ਇਸ ਆਦਤ ਵਾਲੇ, ਇਹੋ ਜਿਹੇ ਕਿਰਦਾਰ ਵਾਲੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਫੋਲੋਅਰ ਬਹੁਤ ਖਿੱਚਦੇ ਆ। ਅੱਜ ਦੀ ਤਰੀਕ ਦੇ ਵਿੱਚ ਇਹਨਾਂ ਨੂੰ ਅਧਿਕਾਰਾਂ ਦੀ ਗੱਲ ਵੀ ਹੈ ਕਾਨੂੰਨ ਦੇ ਮੁਤਾਬਕ। ਅੱਜ ਦੀ ਤਰੀਕ ਦੇ ਵਿੱਚ ਜੈਂਡਰ ਚੇਂਜ ਕਰਵਾਉਣਾ ਕੋਈ ਅਪਰਾਧ ਵੀ ਨਹੀਂ ਮੰਨਿਆ ਜਾਂਦਾ, ਤੇ ਅੱਜ ਦੀ ਤਰੀਕ ਦੇ ਵਿੱਚ ਗਿਣਤੀ ਦੇ ਵਿੱਚ ਇੰਨਾ ਵਾਧਾ ਕਿਵੇਂ ਹੋ ਗਿਆ, ਖਾਸ ਕਰਕੇ ਪੰਜਾਬ ਦੀ ਇਕੱਲੇ ਦੀ ਗੱਲ ਕਰੀਏ, ਇਹ ਇੱਕ ਬਹੁਤ ਵੱਡਾ ਸਵਾਲ ਆ। ਹੁਣ ਸਵਾਲ ਇੱਕ ਇਹ ਵੀ ਆ ਵੀ ਪੰਜਾਬ ਦੇ ਵਿੱਚ ਹਾਲੇ ਹੋਰ ਕੀ ਕੀ ਹੋਣਾ ਬਾਕੀ ਆ। ਸਵਾਲ ਇੱਕ ਇਹ ਵੀ ਆ ਕਿ ਜੋ ਸਮਾਜ ਦੇ ਵਿੱਚ ਵਰਗ ਵੰਡੇ ਆ ਵੀ ਭਾਈ ਅਸੀਂ ਉਹਨਾਂ ਨੂੰ ਇਹ ਦੇਖਦੇ ਜੀ ਕਿ ਇਹ ਬੰਦਾ ਹੀ ਗਲਤ ਆ, ਇਹ ਬੰਦਾ ਹੀ ਗਲਤ ਆ, ਇਹਦੇ ਲੱਛਣ ਵੇਖੋ ਕਿਹੋ ਜਿਹੇ ਆ, ਹੈਗਾ ਮੁੰਡਾ ਤੇ ਲੱਛਣ ਇਹਦੇ ਕੁੜੀਆਂ ਵਾਲੇ ਆ, ਇਹ ਕਿਵੇਂ ਨੇਲ ਪਾਲਿਸ਼ ਲਾ ਕੇ ਰੱਖਦਾ, ਕਿਵੇਂ ਇਹ ਬਾਂਹ ਦੇ ਵਿੱਚ ਪਰਸ ਪਾ ਕੇ ਰੱਖਦਾ, ਇਹ ਪੰਜਾਬ ਦੇ ਵਿੱਚ ਲੱਛਣ ਕਿਹੋ ਜਿਹੇ ਸ਼ੁਰੂ ਹੋਏ ਆ। ਕੋਈ ਇਹਨਾਂ ਲੋਕਾਂ ਦੇ ਬਾਰੇ ਕੋਈ ਸ਼ਬਦ ਵਰਤਦਾ, ਚਲੋ ਮੈਂ ਉਹ ਸ਼ਬਦ ਨਹੀਂ ਵਰਤਦਾ, ਕੋਈ ਸਟੂਲੇ ਕਹਿ ਦਿੰਦਾ, ਕੋਈ ਕਿਵੇਂ ਕਹਿ ਦਿੰਦਾ, ਕੋਈ ਗੰਦੇ ਸ਼ਬਦ ਵਰਤਦਾ, ਉਹ ਕਿਵੇਂ, ਆਪਦਾ ਮੂੰਹ ਖਰਾਬ ਨਹੀਂ ਕਰਨਾ ਚਾਹੀਦਾ। ਪਰ ਗੰਭੀਰ ਸਮੱਸਿਆ ਇਹ ਆ ਵੀ ਇਹ ਸਾਰਾ ਕੁਝ ਕਿਉਂ ਹੋਣ ਲੱਗ ਪਿਆ। ਜੇ ਤਾਂ ਆਪਾਂ ਚਲੋ ਕਿਸੇ ਦਾ ਮੌਜੂ ਉਡਾਉਣਾ ਹੋਵੇ ਤਾਂ ਆਪਾਂ ਕਹਾਂਗੇ ਲੈ ਇਹ ਬਣਿਆ ਫਿਰਦਾ, ਇਹ ਐਦਾਂ ਦੀ ਆ, ਇਹ ਉਦਾਂ ਦਾ, ਪਰ ਇਹਨੂੰ ਗੰਭੀਰਤਾ ਨਾਲ ਸੋਚੀਏ ਵਿਚਾਰੀਏ ਤਾਂ ਪੰਜਾਬ ਕਿਹੜੇ ਰਾਹ ਦੇ ਉੱਤੇ ਤੁਰ ਪਿਆ ਤੇ ਪੰਜਾਬ ਦੇ ਵਿੱਚ ਇਹ ਪ੍ਰਸਥਿਤੀਆਂ ਕਿਉਂ ਪੈਦਾ ਹੋਣ ਲੱਗ ਪਈਆਂ, ਇਹ ਬਹੁਤ ਵੱਡਾ ਸਵਾਲ ਆ। ਮੈਂ ਨਾ ਕੱਲ੍ਹ ਗੂਗਲ ਦੇ ਉੱਤੇ ਸਰਚ ਕੀਤਾ ਵੀ ਭਾਈ ਜਿਹੜਾ ਇਹ ਮੁੰਡੇ ਕੁੜੀਆਂ ਬਣਦੇ, ਕੁੜੀਆਂ ਮੁੰਡੇ ਬਣਦੇ ਆ, ਇਹਦੇ ਵਿੱਚ ਜਿਹੜੀ ਆ ਸਰਜਰੀ ਕਰਵਾਉਂਦੇ ਆ ਜਾਂ ਇਹ ਕਿੰਨਾ ਖਰਚ ਕਰਦੇ ਆ, ਇਹ ਕੀ ਲੱਛਣ ਕੀ ਆ, ਡਾਕਟਰ ਕੀ ਕਹਿੰਦੇ ਇਹਦੇ ਬਾਰੇ। ਇਹਦੇ ਬਾਰੇ ਪਤਾ ਲੱਗਾ ਕਿ ਜਿਹੜੀ ਜੈਂਡਰ ਚੇਂਜ ਵਾਲੀ ਸਰਜਰੀ ਕਰਵਾਉਣੀ ਇਹ ਬੜਾ ਮੁਸ਼ਕਲ ਵਾਲਾ ਕੰਮ ਵੀ ਆ, ਖਰਚਾ ਇਹਦਾ ਲੱਖਾਂ ਰੁਪਈਏ ਦੇ ਵਿੱਚ ਹੈ। ਸਰਜਰੀ ਕਰਾਉਣ ਤੋਂ ਪਹਿਲਾਂ ਮਾਨਸਿਕ ਤੌਰ ਦੇ ਉੱਤੇ ਸੰਬੰਧਿਤ ਮੁੰਡੇ ਜਾਂ ਕੁੜੀ ਨੂੰ ਡਾਕਟਰ ਪੁੱਛਦੇ ਤੂੰ ਤਿਆਰ ਆ, ਉਹਨਾਂ ਦੇ ਬਾਰੇ ਪੂਰੀ ਤਰ੍ਹਾਂ ਕਾਉਂਸਲਿੰਗ ਹੁੰਦੀ ਆ ਵੀ ਭਾਈ ਤੂੰ ਕਿਵੇਂ ਆ। ਵੱਡੇ ਸ਼ਹਿਰਾਂ ਦੇ ਵਿੱਚ ਇਹ ਕੁਝ ਹੁੰਦਾ, ਜੇਕਰ ਕਿਸੇ ਨੇ ਔਰਤ ਨੇ ਮਰਦ ਬਣਨਾ, ਉਹਨੂੰ 32 ਤਰ੍ਹਾਂ ਦੀਆਂ ਪ੍ਰਕਿਰਿਆਵਾਂ ਦੇ ਵਿੱਚੋਂ ਲੰਘਣਾ ਪੈਂਦਾ, ਤੇ ਜੇ ਕਿਸੇ ਮਰਦ ਨੇ ਔਰਤ ਬਣਨਾ ਉਹਦੇ ਲਈ 18 ਪੜਾਅ ਹੁੰਦੇ ਆ। ਤੇ ਡਾਕਟਰਾਂ ਨੇ ਇਹ ਗੱਲ ਕਹੀ ਹੈ, ਜਿਹੜਾ ਕਿ ਗੂਗਲ ਦੇ ਵਿੱਚੋਂ ਸਰਚ ਕੀਤਾ ਤਾਂ ਪਤਾ ਲੱਗਾ ਕਿ ਸਭ ਤੋਂ ਪਹਿਲਾਂ ਡਾਕਟਰ ਇਹਨਾਂ ਲੋਕਾਂ ਦਾ ਮਾਨਸਿਕ ਟੈਸਟ ਕਰਦੇ ਆ, ਹਾਰਮੋਨ ਥੈਰੇਪੀ ਆ ਜਿਹੜੀ ਉਹ ਬਾਅਦ ਦੇ ਵਿੱਚ ਸ਼ੁਰੂ ਹੁੰਦੀ ਆ, ਯਾਨੀ ਕਿ ਜਿਹੜੇ ਮੁੰਡੇ ਨੂੰ ਕੁੜੀ ਵਾਲੇ ਹਾਰਮੋਨ ਦੀ ਲੋੜ ਆ ਉਹ ਇੰਜੈਕਸ਼ਨ ਤੇ ਦਵਾਈਆਂ ਦੇ ਜ਼ਰੀਏ ਉਹਦੇ ਸਰੀਰ ਦੇ ਵਿੱਚ ਹਾਰਮੋਨ ਪਹੁੰਚਾਏ ਜਾਂਦੇ ਆ। ਇੰਜੈਕਸ਼ਨ ਦੇ ਕਰੀਬ 3 ਤੋਂ 4 ਡੋਜ਼ ਲੈਣ ਤੋਂ ਬਾਅਦ ਬਾਡੀ ਦੇ ਵਿੱਚ ਹਾਰਮੋਨਲ ਤਬਦੀਲੀਆਂ ਹੋਣੀਆਂ ਸ਼ੁਰੂ ਹੁੰਦੀਆਂ ਤੇ ਫਿਰ ਅਗਲਾ ਪ੍ਰੋਸੀਜਰ ਸ਼ੁਰੂ ਹੁੰਦਾ। ਜੇ ਮੁੰਡੇ ਨੇ ਕੁੜੀ ਬਣਨਾ ਫਿਰ ਉਸ ਤਰੀਕੇ ਦੇ ਅੰਗ ਵਿਕਸਿਤ ਕਰਨੇ ਪੈਂਦੇ ਆ, ਜੇ ਕੁੜੀ ਨੇ ਮੁੰਡਾ ਬਣਨਾ ਫਿਰ ਉਸ ਤਰੀਕੇ ਦੇ ਅੰਗ ਵਿਕਸਿਤ ਹੁੰਦੇ ਆ। ਪੰਜਾਬ ਦੀ ਧਰਤੀ ਜਿਹੜੀ ਕਿ ਯੋਧਿਆਂ, ਪੀਰਾਂ, ਫਕੀਰਾਂ, ਗੁਰੂਆਂ ਦੀ ਧਰਤੀ ਆ, ਜਿਹੜੀ ਕਿ ਕ੍ਰਾਂਤੀਕਾਰੀਆਂ ਦੀ ਧਰਤੀ ਆ, ਉੱਥੇ ਗੁਲਾਬੀ ਰੰਗ ਦੇ ਪਰਸ ਮੋਢਿਆਂ ਦੇ ਵਿੱਚ ਪਾ ਕੇ ਤੇ ਮੁੰਡੇ ਕੁੜੀਆਂ ਵਰਗੇ ਲੱਛਣ ਕਰਦੇ ਫਿਰਨ ਤੇ ਇਹਦੇ ਉੱਤੇ ਲੋਕ ਚੋਬ ਲਾਉਣ ਨਾ ਤਾਂ ਹੋਰ ਕੀ ਕਰਨ। ਮੇਰੇ ਲਈ ਮੈਂ ਇਹ ਗੱਲ ਸੋਚਦਾ ਵੀ ਲੋਕਾਂ ਦੇ ਲਈ ਇੱਕ ਕਹਿ ਦਈਏ ਵੀ ਵਿਸ਼ਾ ਵੀ ਆ, ਲੋਕਾਂ ਦੇ ਲਈ ਇਹ ਇੱਕ ਅਚੰਭੇ ਵਾਲਾ ਸਵਾਲ ਵੀ ਆ। ਜਦੋਂ ਅੰਮ੍ਰਿਤਸਰ ਦੇ ਵਿੱਚ ਗੇ ਪਰੇਡ ਦੀ ਗੱਲ ਕੀਤੀ ਗਈ ਸੀ, ਉਹਦਾ ਇੱਕ ਪ੍ਰੋਮੋ ਜਾਰੀ ਹੋਇਆ ਸੀ। ਉਸ ਪ੍ਰੋਮੋ ਦੇ ਵਿੱਚ ਕੁਝ ਕੁ ਨੌਜਵਾਨ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਸੀ, ਜਿਨ੍ਹਾਂ ਦੇ ਦਾੜ੍ਹੀ ਸੀ, ਉਹ ਵੀ ਉਹਦੇ ਵਿੱਚ ਦਿਸਦੇ ਸੀ। ਪਰ ਇਹ ਕੀ ਹੋ ਕੀ ਰਿਹਾ?
ਲੱਛਣ ਇੱਕਦਮ ਕਿਉਂ ਬਦਲਣ ਲੱਗ ਪਏ? ਪੰਜਾਬੀਆਂ ਦੇ ਕਿਰਦਾਰ ਹੌਲੇ ਕਿਉਂ ਹੋਣ ਲੱਗ ਪਏ? ਪੰਜਾਬੀਆਂ ਦੇ ਸਰੀਰਾਂ ਦੇ ਵਿੱਚ ਇੰਨੀਆਂ ਵੱਡੀਆਂ ਤਬਦੀਲੀਆਂ ਕਿਉਂ ਹੋਣ ਲੱਗ ਪਈਆਂ? ਮੁੰਡੇ ਕੁੜੀਆਂ ਬਣ ਕੇ ਦਿਖਾਉਣ ਦੇ ਵਿੱਚ ਮਾਣ ਕਿਉਂ ਮਹਿਸੂਸ ਕਰਨ ਲੱਗ ਪਏ? ਇਹ ਇੱਕਦਮ ਆਈਆਂ ਹਾਰਮੋਨਲ ਤਬਦੀਲੀਆਂ ਜਾਂ ਫਿਰ ਇਹ ਬੜੇ ਲੰਮੇ ਸਮੇਂ ਤੋਂ ਸਾਰਾ ਕੁਝ ਚੱਲਦਾ ਆਉਂਦਾ ਤੇ ਪਹਿਲਾਂ ਇਹ ਕੁਝ ਦੱਬਿਆ ਜਾਂਦਾ ਸੀ ਤੇ ਹੁਣ ਸੋਸ਼ਲ ਮੀਡੀਆ ਆਉਣ ਦੇ ਕਰਕੇ ਤੇ ਲੋਕ ਫੋਲੋਅਰ ਖਿੱਚਣ ਦੇ ਲਈ ਵੀ ਇਹ ਸਾਰਾ ਕੁਝ ਕਰਨ ਲੱਗ ਪਏ। ਹੁਣ ਤਾਂ ਵੱਖ-ਵੱਖ ਕੰਪਨੀਆਂ ਦੇ ਬ੍ਰਾਂਡ ਐਂਬੈਸਡਰ ਇਹ ਲੋਕ ਬਣੇ ਹੋਏ ਆ। ਅਸੀਂ ਇਹਨਾਂ ਦੇ ਉੱਤੇ ਕੋਈ ਭੱਦੀ ਟਿੱਪਣੀ ਨਹੀਂ ਕਰਦੇ, ਸਾਡੇ ਲਈ ਸਿਰਫ ਪੰਜਾਬ ਦਾ ਮਸਲਾ। ਕੁੱਲ ਦੁਨੀਆ ਦੇ ਵਿੱਚ ਬਹੁਤ ਕੁਝ ਹੁੰਦਾ, ਲੋਕ ਆਪਦੇ ਘਰਾਂ ਦੇ ਵਿੱਚ ਵੀ ਬਹੁਤ ਕੁਝ ਕਰੀ ਜਾਂਦੇ, ਬਾਹਰ ਵੀ ਬਹੁਤ ਕੁਝ ਕਰੀ ਜਾਂਦੇ ਆ, ਸਭ ਨੂੰ ਸਾਰਾ ਕੁਝ ਪਤਾ ਅੱਜ ਕੱਲ੍ਹ। ਪਰ ਪੰਜਾਬ ਦੇ ਵਿੱਚ ਇਹ ਸਾਰਾ ਕੁਝ ਕਿਉਂ ਚੱਲ ਪਿਆ? ਪੰਜਾਬ ਦੇ ਵਿੱਚ ਇੱਕਦਮ ਕਿਉਂ ਚੱਲ ਪਿਆ? ਇਹ ਸਵਾਲਾਂ ਦਾ ਸਵਾਲ ਆ। ਮਾਹਰ ਇਹ ਗੱਲ ਕਹਿੰਦੇ ਜੀ ਕਿ ਇਹਨਾਂ ਮੁੰਡੇ ਕੁੜੀਆਂ ਦੇ ਵੱਸ ਦੀ ਗੱਲ ਨਹੀਂ ਆ। ਕੁਝ ਕੁ ਮਾਹਰ ਇਹ ਗੱਲ ਕਹਿੰਦੇ ਵੀ ਇਹਨਾਂ ਨੂੰ ਘਰ ਦੇ ਵਿੱਚੋਂ ਇਸ ਗੱਲ ਦੀ ਸਿੱਖਿਆ ਨਹੀਂ ਮਿਲਦੀ, ਇਹਨਾਂ ਨੂੰ ਸੌਫਟ ਇੰਨੇ ਰੱਖਿਆ ਜਾਂਦਾ ਵੀ ਇਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਕਰਾਇਆ ਜਾਂਦਾ ਕਿ ਤੁਸੀਂ ਮੁੰਡੇ ਆ। ਮੰਨ ਲਓ ਕਿ ਕੋਈ ਮੁੰਡਾ ਉਹ ਬਚਪਨ ਤੋਂ ਹੀ ਕੁੜੀਆਂ ਵਾਲੀਆਂ ਖੇਡਾਂ ਖੇਡਣ ਲੱਗ ਪਏ, ਕੋਈ ਕੁੜੀ ਮੁੰਡਿਆਂ ਵਾਲੀਆਂ ਖੇਡਾਂ ਖੇਡਦੀ ਹੋਵੇ। ਅਸੀਂ ਇਹ ਤਾਂ ਗੱਲ ਕਹਿੰਦੇ ਕਿ ਸਾਡੀ ਧੀ ਆ ਜਿਹੜੀ ਇਹ ਮੁੰਡਿਆਂ ਵਰਗੀ ਆ, ਵੀ ਆਹ ਦੇਖ ਮੁੰਡਿਆਂ ਵਾਂਗੂ ਮੁੰਡਿਆਂ ਦੇ ਵਿੱਚ ਵਿਚਰਦੀ ਆ। ਪਰ ਅਸੀਂ ਕਦੇ ਇਹ ਗੱਲ ਕਹਿਣ ਦੇ ਵਿੱਚ ਨਹੀਂ, ਥੋੜ੍ਹਾ ਜਿਹਾ ਗੁਰੇਜ਼ ਵੀ ਕਰਦੇ ਆ, ਇਸ ਗੱਲ ਕਹਿਣ 'ਚ ਨਹੀਂ ਮਾਣ ਮਹਿਸੂਸ ਕਰਦੇ ਵੀ ਸਾਡਾ ਮੁੰਡਾ ਕੁੜੀਆਂ ਦੇ ਵਿੱਚ ਰਹਿੰਦਾ ਤੇ ਉਹ ਕੁੜੀਆਂ ਵਰਗੀਆਂ ਹਰਕਤਾਂ ਕਰਦਾ। ਤੇ ਜੇਕਰ ਇਦਾਂ ਦੀਆਂ ਹਰਕਤਾਂ ਕਰੂਗਾ ਤੇ ਫਿਰ ਰਿਸ਼ਤਿਆਂ ਦੇ ਉੱਤੇ ਕਿੰਨਾ ਵੱਡਾ ਅਸਰ ਪੈਂਦਾ, ਸਵਾਲ ਇਹ ਵੀ ਆ। ਪੰਜਾਬ ਦੇ ਵਿੱਚ ਇੱਕ ਹਿੱਸਾ ਇਸ ਵੇਲੇ ਨਸ਼ਿਆਂ ਦਾ ਪੱਟਿਆ, ਪੰਜਾਬ ਦਾ ਇੱਕ ਹਿੱਸਾ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਵੀ ਆ, ਪੰਜਾਬ ਦਾ ਇੱਕ ਹਿੱਸਾ ਫਿਕਰਮੰਦ ਵੀ ਆ, ਪਰ ਪੰਜਾਬ ਦੇ ਵਿੱਚ ਇੱਕ ਹਿੱਸੇ ਦੇ ਵੱਲੋਂ, ਹਾਲਾਂਕਿ ਛੋਟਾ ਗਰੁੱਪ ਆ ਹਲੇ, ਜਿਹੜਾ ਕਿ ਇਸ ਵੇਲੇ ਗੇ ਬਣਨ ਦੇ ਵਿੱਚ ਮਾਣ ਮਹਿਸੂਸ ਕਰਦਾ, ਜਿਹੜਾ ਕਿ ਇਸ ਵੇਲੇ ਲਿੰਗ ਚੇਂਜ ਕਰਵਾਉਣ ਦੇ ਵਿੱਚ ਮਾਣ ਮਹਿਸੂਸ ਕਰਦਾ, ਇਹਨੂੰ ਆਪਾਂ ਕਿਹੜੇ ਵਰਗ ਦੇ ਵਿੱਚ ਰੱਖਣਾ ਤੇ ਇਹਨਾਂ ਲੋਕਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆਉਣ ਦੇ ਲਈ ਕੀ ਕੁਝ ਕਰਨਾ ਚਾਹੀਦਾ, ਇਹ ਸਵਾਲਾਂ ਦਾ ਸਵਾਲ ਆ। ਇਹ ਤਾਂ ਮੈਂ ਤੁਹਾਡੇ ਕੋਲੇ ਤਿੰਨ ਚਾਰ ਗੱਲਾਂ ਰੱਖੀਆਂ। ਇੱਥੇ ਕੁੜੀ ਨਾਲ ਕੁੜੀ ਨੇ ਬਠਿੰਡੇ ਦੀ ਨੇ ਵਿਆਹ ਕਰਵਾਇਆ ਸੀ ਤੇ ਬਾਅਦ ਦੇ ਵਿੱਚ ਹਾਈ ਕੋਰਟ ਤੋਂ ਉਹਨਾਂ ਨੂੰ ਸਿਕਿਉਰਿਟੀ ਮਿਲੀ ਸੀ, ਇਹ ਵੀ ਵੇਰਵੇ ਆ। ਇਹ ਪੰਜਾਬ ਦੇ ਵਿੱਚ ਆਮ ਗੱਲਾਂ ਕਿਉਂ ਹੋਣ ਲੱਗ ਪਈਆਂ? ਇੱਥੇ ਰਵੀ ਰੀਆ ਕਿਉਂ ਬਣਦਾ, ਆਕਾਸ਼ ਅਲੀਸ਼ਾ ਕਿਉਂ ਬਣਦਾ? ਇੱਥੇ ਪੁਲਿਸ ਵਾਲੀ ਲਿੰਗ ਤਬਦੀਲ ਕਰਵਾ ਕੇ ਮਹਿਕਮੇ ਦੇ ਉੱਤੇ ਕਿਉਂ ਭਾਰ ਪਾਉਂਦੀ ਆ? ਇਹ ਗੱਲਾਂ ਬਹੁਤ ਵੱਡੀਆਂ। ਪੰਜਾਬ ਕਿਹੜੇ ਪਾਸੇ ਨੂੰ ਤੁਰ ਪਿਆ ਹੈ? ਪੰਜਾਬ ਨੂੰ ਇਹਨਾਂ ਗੱਲਾਂ ਦੇ ਵਿੱਚੋਂ ਕਿਵੇਂ ਕੱਢਿਆ ਜਾ ਸਕਦਾ ਹੈ? ਹਾਲਾਂਕਿ ਮਾਹਰ ਇਹ ਵੀ ਗੱਲ ਕਹਿੰਦੇ ਕਿ ਇਹਨਾਂ ਲੋਕਾਂ ਦੀਆਂ ਮਜਬੂਰੀਆਂ, ਪਹਿਲਾਂ ਤਾਂ ਇਹ ਲੋਕ ਫੀਲ ਕਰਦੇ ਆ ਤੇ ਬਾਅਦ ਦੇ ਵਿੱਚ ਇਹ ਪ੍ਰਗਟਾਵਾ ਕਰਨ ਲੱਗ ਜਾਂਦੇ ਆ। ਜੇ ਘਰ ਦਾ ਸਹਿਯੋਗ ਮਿਲੇ ਤੇ ਫਿਰ ਇਹ ਪ੍ਰਗਟਾਵਾ ਹੋਰ ਰੂਪ ਦੇ ਵਿੱਚ ਕਰਦੇ ਆ, ਜੇਕਰ ਘਰੋਂ ਸਹਿਯੋਗ ਨਾ ਮਿਲੇ, ਘਰੋਂ ਲਾਹਨਤਾਂ ਮਿਲਣ ਤੇ ਫਿਰ ਇਹ ਬਾਹਰ ਜਾ ਕੇ ਪ੍ਰਗਟਾਵਾ ਹੋਰ ਰੂਪ ਦੇ ਵਿੱਚ ਕਰਦੇ ਆ। ਪਰ ਬਹੁਤ ਵੱਡਾ ਸਵਾਲ ਆ, ਪੰਜਾਬ ਦਾ ਭਵਿੱਖ ਕੀ ਹੈ? ਪੰਜਾਬ ਦੀ ਜਵਾਨੀ ਕਿਹੜੇ ਰਾਹ ਦੇ ਉੱਤੇ ਹੈ? ਦੁੱਧ ਮੱਖਣਾਂ ਦੇ ਨਾਲ ਪਾਲੀ ਹੋਈ ਜਵਾਨੀ ਅੱਜ ਬਰਗਰਾਂ ਦੇ ਉੱਤੇ ਨਿਰਭਰ ਕਿਵੇਂ ਹੋ ਗਈ ਹੈ?
ਅੱਜ ਉਹ ਫਰੈਂਚ ਫਰਾਈਜ਼ ਦੇ ਉੱਤੇ, ਅੱਜ ਉਹ ਕੁਰਕਰਿਆਂ ਦੇ ਉੱਤੇ, ਅੱਜ ਉਹ ਚਟਪਟੀਆਂ ਚੀਜ਼ਾਂ ਦੇ ਉੱਤੇ, ਅੱਜ ਉਹ ਸੌਸ ਦੇ ਉੱਤੇ ਕਿਵੇਂ ਨਿਰਭਰ ਹੋ ਗਈ ਹੈ ਤੇ ਉਹਨਾਂ ਦੇ ਸਰੀਰਾਂ ਦੇ ਵਿੱਚ ਤਬਦੀਲੀਆਂ ਕਿਸ ਤਰੀਕੇ ਦੀਆਂ ਹੋ ਰਹੀਆਂ। ਮਾਫ ਕਰਨਾ, ਪਿੱਛੇ ਜਿਹੇ ਇੱਕ ਪੀਜੀਆਈ ਦੀ ਰਿਪੋਰਟ ਆਈ ਸੀ। ਪੀਜੀਆਈ ਦੀ ਉਸ ਰਿਪੋਰਟ ਦੇ ਵਿੱਚ ਗੱਲ ਕਹੀ ਸੀ ਕਿ ਪੰਜਾਬ ਦੇ ਵਿਆਹੇ ਜੋੜਿਆਂ ਦਾ ਇੱਕ ਹਿੱਸਾ, ਲਗਭਗ 20% ਹਿੱਸਾ ਨਿਆਣਾ ਪੈਦਾ ਕਰਨ ਤੋਂ ਅਸਮਰੱਥ ਆ। ਪੰਜਾਬ ਦੇ ਵਿੱਚ ਬੱਚੇ ਪੈਦਾ ਨਹੀਂ ਕਰ ਸਕਦੇ, ਪੰਜਾਬ ਦਾ ਪਾਣੀ ਪੀਣ ਯੋਗ ਨਹੀਂ ਰਿਹਾ, ਧਰਤੀ ਨੂੰ ਕੈਂਸਰ ਹੋ ਚੁੱਕਿਆ, ਵਾਤਾਵਰਣ ਦੇ ਵਿੱਚ ਜ਼ਹਿਰਾਂ ਘੁਲੀਆਂ ਤੇ ਜਿਹੜੀ ਜਵਾਨੀ ਆ ਉਹ ਮਹਿਸੂਸ ਕਰਨ ਲੱਗ ਪਈ ਅਸੀਂ ਕੁੜੀਆਂ ਤੇ ਕੁੜੀਆਂ ਮਹਿਸੂਸ ਕਰਨ ਲੱਗ ਪਈਆਂ ਅਸੀਂ ਮੁੰਡੇ ਆ। ਤੇ ਆਉਂਦੇ ਸਮੇਂ ਦੇ ਵਿੱਚ ਪੰਜਾਬ ਦਾ ਬਣੂਗਾ ਕੀ? ਸਵਾਲ ਇਹ ਹੈ ਜੀ ਕਿ ਅਸੀਂ ਕਿਰਦਾਰਾਂ ਪੱਖੋਂ ਕਿੱਥੇ ਖੜੇ ਆ? ਜਿਹੜੀ ਜਵਾਨੀ ਅਸੀਂ ਕਹਿੰਦੇ ਸੀ ਵੀ ਯੁੱਧ ਲੜੂਗੀ, ਉਹ ਅੱਜ ਕੱਲ ਮੋਢੇ ਦੇ ਵਿੱਚ ਪਰਸ ਪਾ ਕੇ ਫਿਰ ਰਹੀ ਹੈ। ਇਹਦੇ ਪਿੱਛੇ ਗਲਤੀ ਕਿੱਥੇ ਆ? ਕਸੂਰਵਾਰ ਇਹਦੇ ਵਿੱਚ ਕੌਣ ਆ? ਜਿਹੜੀਆਂ ਕੁੜੀਆਂ ਨੂੰ ਅਸੀਂ ਇਹ ਗੱਲ ਕਹਿੰਦੇ ਸੀ ਕਿ ਇਹ ਸਾਡੇ ਘਰਾਂ ਦੀ, ਸਮਾਜ ਦੀ ਮਾਣ ਸ਼ਾਨ ਆਣ ਬਾਣ ਆ, ਉਹਨਾਂ ਕੁੜੀਆਂ ਦੇ ਵੱਲੋਂ ਜਿਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਰੀਲਾਂ ਦੇ ਰੂਪ ਦੇ ਵਿੱਚ ਜਾਂ ਹੋਰ ਕੁਝ, ਤੇ ਉਹਨਾਂ ਦੇ ਉੱਤੇ ਵੀ ਸ਼ਰਮ ਆਉਂਦੀ ਆ। ਕਿਤੇ ਇਹ ਤਾਂ ਨਹੀਂ ਕਿ ਪੰਜਾਬ ਸੱਚੀ ਮੁੱਚੀ ਖੋਖਲਾ ਹੋ ਗਿਆ? ਕਿਤੇ ਇਹ ਤਾਂ ਨਹੀਂ ਆਉਂਦੇ ਸਮੇਂ ਦੇ ਵਿੱਚ ਬਹੁਤਾਤ ਉਹਨਾਂ ਲੋਕਾਂ ਦੀ ਹੋਊਗੀ ਜਿਹੜੇ ਲੋਕ ਕਹਿ ਦਈਏ ਵੀ ਭਾਈ ਜੈਂਡਰ ਚੇਂਜ ਕਰਵਾ ਕੇ ਇਹ ਗੱਲ ਕਹਿੰਦੇ ਕਿ ਅਸੀਂ ਤਾਂ ਇਵੇਂ ਹੀ ਹਾਂ। ਸਾਨੂੰ ਤਾਂ ਇਹਨਾਂ ਦੇ ਲੱਛਣਾਂ, ਇਹਨਾਂ ਹਰਕਤਾਂ ਦੇ ਉੱਤੇ ਇਤਰਾਜ਼ ਹੁੰਦਾ। ਇਹਨਾਂ ਲੋਕਾਂ ਨੂੰ ਕਾਨੂੰਨ ਦੇ ਵਿੱਚ ਅਧਿਕਾਰ ਮਿਲੇ, ਵਿਦੇਸ਼ਾਂ ਦੇ ਵਿੱਚ ਵੀ ਮਿਲੇ ਆ। ਮੈਂ ਇਹ ਨਹੀਂ ਗੱਲ ਕਹਿੰਦਾ ਅਧਿਕਾਰ ਕਿਉਂ ਮਿਲੇ ਆ, ਪਰ ਇਹ ਲਹਿਰ ਤੁਰਦੀ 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 ਪੰਜਾਬ ਦੇ ਵਿੱਚ ਕਿਵੇਂ ਆਈ ਆ ਕਿ ਇਸੇ ਸਾਲ ਦੇ ਵਿੱਚ ਇਹਨਾਂ ਦੇ ਵੱਲੋਂ ਪਰੇਡ ਕੱਢਣ ਦੀ ਗੱਲ ਕੀਤੀ ਜਾਂਦੀ ਆ। ਇਤਰਾਜ਼ ਹੋਇਆ, ਚਲੋ ਰੁਕ ਗਈ, ਬਾਕੀ ਤਾਂ ਵੱਖ-ਵੱਖ ਮਹਾਨਗਰਾਂ ਦੇ ਵਿੱਚ ਇਹ ਹੁੰਦੀ ਆ। ਦੇਸ਼ ਦਾ ਤੇ ਖਾਸ ਕਰਕੇ ਪੰਜਾਬ ਦਾ ਭਵਿੱਖ ਕਿਹੜੇ ਪਾਸੇ ਨੂੰ ਆ ਤੇ ਇਹ ਮੁੰਡੇ ਕੁੜੀਆਂ ਤੇ ਕੁੜੀਆਂ ਮੁੰਡੇ ਬਣ ਕੇ ਕਿਉਂ ਤੇ ਕਿਵੇਂ ਮਾਣ ਮਹਿਸੂਸ ਕਰਦੇ ਆ? ਸਮਾਜ ਦੇ ਵਿੱਚ ਇਹ ਕਿਵੇਂ ਵਿਚਰ ਰਹੇ ਆ ਜਾਂ ਇਹਨਾਂ ਨੂੰ ਕਿਵੇਂ ਵਿਚਰਨਾ ਪੈਂਦਾ ਜਾਂ ਕਿਵੇਂ ਵਿਚਰਨਾ ਚਾਹੀਦਾ, ਇਹ ਵੀ ਇੱਕ ਸਵਾਲ ਆ। ਤੇ ਸਭ ਤੋਂ ਵੱਡਾ ਸਵਾਲ ਇਹ ਆ ਕਿ ਕੀ ਆਉਂਦੇ ਸਮੇਂ ਦੇ ਵਿੱਚ ਇਹ ਗਿਣਤੀ ਵਧੀ ਜਾਊਗੀ? ਕੀ ਸਾਡੇ ਵਿੱਚ ਪੰਜਾਬੀਆਂ ਦੇ ਵਿੱਚ ਹਾਰਮੋਨਲ ਤਬਦੀਲੀਆਂ ਇਵੇਂ ਹੁੰਦੀਆਂ ਰਹਿਣਗੀਆਂ ਤੇ ਹਾਰਮੋਨਲ ਤਬਦੀਲੀਆਂ ਕਿਹੜੇ-ਕਿਹੜੇ ਕਾਰਨਾਂ ਕਰਕੇ ਹੋ ਰਹੀਆਂ, ਇਹਦੇ ਵੱਲ ਵੀ ਗੌਰ ਕਰਨੀ ਪੈਣੀ ਆ। ਮੈਨੂੰ ਕਦੇ-ਕਦੇ ਇਉਂ ਲੱਗਦਾ ਕਿ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਕਾਉਂਸਲਿੰਗ ਸੈਂਟਰ ਖੋਲ੍ਹਣੇ ਪੈਣੇ ਆ ਕਿ ਜੇਕਰ ਤੁਸੀਂ ਮੁੰਡੇ ਹੋ ਤਾਂ ਮੁੰਡਿਆਂ ਵਾਲਾ ਵਿਹਾਰ ਕਿਵੇਂ ਕਰਨਾ, ਜੇ ਤੁਸੀਂ ਕੁੜੀਆਂ ਹੋ ਤਾਂ ਫਿਰ ਕੁੜੀਆਂ ਬਣ ਕੇ ਕਿਵੇਂ ਰਹਿਣਾ। ਇਹ ਨਾ ਹੋਵੇ ਆਉਂਦੇ ਸਮੇਂ ਦੇ ਵਿੱਚ ਇਹ ਵੀ ਸੈਂਟਰ ਖੋਲ੍ਹਣੇ ਪੈਣ। ਤੇ ਸਭ ਤੋਂ ਵੱਡੀ ਗੱਲ ਆ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦੇ ਫੋਲੋਅਰ ਦੇ ਚੱਕਰ ਦੇ ਵਿੱਚ ਬਹੁਤ ਵਿਗਾੜ ਆਏ ਆ। ਕਿਰਦਾਰ ਤਾਂ ਮੁੱਕ ਹੀ ਗਏ ਆ ਬਹੁਤ ਸਾਰੇ ਲੋਕਾਂ ਦੇ। ਉਹ ਇਹ ਗੱਲ ਕਹਿੰਦੇ ਵੀ ਭਾਈ ਕਿਰਦਾਰ ਦਾ ਕੀ ਹੈ, ਚੁੱਲ੍ਹੇ ਦੇ ਵਿੱਚ ਪਵੇ ਕਿਰਦਾਰ, ਆਪਣੇ ਫੋਲੋਅਰ ਵੱਧਦੇ ਆ। ਜਦੋਂ ਪਿਓ ਮੋਬਾਈਲ ਦੇ ਉੱਤੇ ਧੀ ਦੀ ਰੀਲ ਬਣਾਉਂਦਾ ਹੋਵੇ ਤੇ ਇਸ ਗੱਲ ਤੇ ਮਾਣ ਮਹਿਸੂਸ ਕਰਦਾ ਹੋਵੇ ਕਿ ਚੱਕਵੇਂ ਗੀਤ ਦੇ ਉੱਤੇ ਧੀ ਦੇ ਠੁਮਕਿਆਂ ਨੇ ਕਿੰਨੇ ਫੋਲੋਅਰ ਲੈ ਕੇ ਆਂਦੇ ਆ, ਉਦੋਂ ਪੰਜਾਬ ਕਿੱਥੇ ਜੇ ਖੜਾ ਜ਼ਿਹਨੀ ਤੌਰ ਦੇ ਉੱਤੇ, ਇਹਦਾ ਪਤਾ ਲੱਗਦਾ। ਜਦੋਂ ਭਰਾ ਨੇ ਜਿਹੜੀ ਭੈਣ ਦੀ ਰਾਖੀ ਕਰਨੀ ਆ, ਉਹ ਭੈਣ ਦੇ ਅੱਧ ਨੰਗੇ ਸਰੀਰ ਦੇ ਬਾਰੇ ਗੱਲ ਕਹਿੰਦਾ ਹੋਵੇ ਕਿ ਭੈਣ ਦੇ ਵਿੱਚ ਕਲਾ ਬਹੁਤ ਆ, ਇਹ ਲੀੜੇ ਵੀ ਲਾਹ ਲੈਂਦੀ ਆ ਤੇ ਫਿਰ ਇਹ ਠੁਮਕੇ ਲਾ ਕੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਦੀ ਆ, ਤੇ ਭੈਣ ਜੀ ਨੂੰ ਸਾਰੇ ਲੋਕ ਕਹਿੰਦੇ ਵੀ ਤੂੰ ਔਸਮ ਆ। ਉਦੋਂ ਫਿਰ ਭਰਾਵਾਂ ਦੇ ਕਿਰਦਾਰ ਦਾ ਵੀ ਪਤਾ ਲੱਗਦਾ। ਸੋ ਪੰਜਾਬ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਸਾਰੀਆਂ ਅਨੈਤਿਕ ਗੱਲਾਂ ਵੀ ਹੁੰਦੀਆਂ। ਅੱਜ ਕੱਲ੍ਹ ਵੈਸੇ ਲੋਕ ਇਹ ਗੱਲ ਕਹਿੰਦੇ ਕਿ ਅਸੀਂ ਐਡਵਾਂਸ ਹੋ ਗਏ, ਕਈਆਂ ਨੂੰ ਇਹ ਗੱਲਾਂ ਅਨੈਤਿਕ ਲੱਗਦੀਆਂ ਵੀ ਨਹੀਂ। ਪਰ ਸਵਾਲ ਸਿਰਫ ਪੰਜਾਬ ਤੱਕ ਕੇਂਦਰਿਤ ਆ ਕਿ ਪੰਜਾਬ ਦੀ ਧਰਤੀ ਜਿਹੜੀ ਯੋਧਿਆਂ ਨੂੰ ਪੈਦਾ ਕਰਦੀ ਸੀ, ਉਹ ਅੱਜ ਲਿੰਗ ਤਬਦੀਲ ਕਰਨ ਵਾਲੇ ਲੋਕਾਂ ਦੀ ਵੀ ਧਰਤੀ ਆ। ਪੰਜਾਬ ਦੀ ਧਰਤੀ ਜਿਹੜੀ ਕਿ ਜ਼ੁਲਮ ਦੇ ਖਿਲਾਫ ਟੱਕਰ ਲੈਂਦੀ ਸੀ, ਉੱਥੇ ਅੱਜ ਅਗਲੀ ਪੀੜ੍ਹੀ ਆ ਜਿਹੜੀ, ਉਹ ਗਲਾਂ ਦੇ ਵਿੱਚ, ਮੋਢਿਆਂ ਦੇ ਵਿੱਚ ਗੁਲਾਬੀ ਪਰਸ ਪਾ ਕੇ ਤੇ ਨਹੁੰਆਂ ਦੇ ਉੱਤੇ ਨੇਲ ਪਾਲਿਸ਼ ਲਾ ਕੇ ਤੇ ਕਿਹੜੇ ਰਾਹ ਦੇ ਉੱਤੇ ਆ, ਤੇ ਕੁੜੀਆਂ ਵੀ ਕਿਹੜੇ ਰਾਹ ਦੇ ਉੱਤੇ ਕੁਝ ਕੁ ਤੁਰੀਆਂ। ਸਾਰੇ ਲੋਕ ਇੱਕੋ ਜਿਹੇ ਨਹੀਂ, ਪਰ ਜਿਹੜੇ ਲੋਕਾਂ ਦੀ ਗੱਲ ਕੀਤੀ ਆ, ਇਹ ਬੜਾ ਮਹੱਤਵਪੂਰਨ ਸਵਾਲ ਆ।